ਬਾਪਾ ਨਾ ਬਾਈ ਬਾਬੇ ਕੱਟ ਕੋਲ ਬਾਬੇ ਬਾਈ ਨੀ ਜਾਓ ਮੈਂ ਜੋ ਕੋਹਣਾ ਡਰਾਈਵਰ ਇਧਰ ਆਟ ਪਰ ਇਚੀ ਦੇ ਨਾ ਅੱਜ ਵੀਡੀਓ ਪਾ ਬਰਾ ਹੋ ਜਾ ਪੀ ਜੀ ਪੈੜ ਤੇ ਚੜ ਰਹੇ ਸੀ ਜੀ ਉੱਤੇ ਬਸ ਕਿਹੜਾ ਖਾਗਿ ਚਿੱਤੇ ਗੰਧ ਬਸ ਆਈ ਕੋ ਡਾਟ ਬਿਲਕੁਲ ਕੋਈ ਨਹੀਂ ਪਤਾ ਲੱਗਦਾ ਸਾਨੂੰ ਕਿੰਨੇ ਲੋਕ ਥੱਲੇ ਆ ਗਏ ਦੱਸੋ ਸਾਰੀ ਗੱਲ ਪੰਜ ਟੀਮਲ ਦਾਦਾਈਏ ਸੀ ਬਾਕੀ ਕੋਈ ਫਿਰ ਉਦੋਂ ਸੁਝਿਆ ਨਹੀਂ ਜੀ ਇੱਕ ਅੱਧਾ ਬੰਦਾ ਪਾਣੀ ਪੂਣੀ ਪੀਣ ਵਾਗਿਆ ਬਸ ਜਿਹੜਾ ਸਾਡੇ ਸਮਾਨ ਬਣਾਉਂਦਾ ਸੀ ਸਾਨੂੰ ਦਾ ਹਮ ਬੱਚਾ ਆ ਨਾਲ ਆ ਗਿਆ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਸੈਲਰ ਮਾਲਕ ਹੈ ਉਹਦੇ ਤੁਰੰਤ ਕਾਰਵਾਈ ਹੋਵੇ ਕਿ ਉਸਦੇ ਠੇਕੇਦਾਰ ਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਸਰਕਾਰ ਜਿੱਥੇ ਪਹਿਲੀਆਂ ਸਰਕਾਰਾਂ ਮਜ਼ਦੂਰਾਂ ਨੂੰ ਬਤੇਰੀ ਮਾਲ ਆ ਜਿਹੜਾ ਸੁਲੂਕ ਤੇ ਵਰਤ ਰਹੀਆਂ ਸੀ ਪੰਜਾਬ ਦਾ ਮੁੱਖ ਮੰਤਰੀ ਉਦੋਂ ਵੀ ਨਕੰਮਾ ਸਾਬਤ ਹੋਇਆ ਇੱਥੇ ਪਹਿਲਾਂ ਵੀ ਜਾਨੀ ਕਿ ਦਰਜਣਾ ਮਜ਼ਦੂਰ ਢਿਗਾ ਥੱਲੇ ਆ ਕੇ ਇਸ ਤਰ੍ਹਾਂ ਇੱਕੀ ਤਰ੍ਹਾਂ ਦੀ ਤੇਜ਼ ਸਰਕਾਰ ਦੀ ਨਿਲਾਕੀ ਦੇ ਕਾਰਨ ਆ ਕੇ ਸਰਕਾਰ ਹਲੇ ਤੱਕ ਕੋਈ ਪਾਲਿਸੀ ਨਹੀਂ ਬਣਾ ਸਕੀ ਅਸੀਂ ਕਹਿੰਦੇ ਆ ਵੀ ਅਸੀਂ ਮੰਗ ਕਰਦੇ ਆ ਅ 50 ਲੱਖ ਰੁਪਇਆ ਮਾਮਜਾ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਇਤਰਾੰਤ ਕਾਰਵਾਈ ਹੋ ਤੇ ਜੇ ਸਰਕਾਰ ਇਹਦੇ ਤੇ ਕੋ ਢਲ ਵਰਤੀ ਹੈ ਤਾਂ ਅਸੀਂ ਜਾਨਕੀ ਤਕੜਾ ਜਿਹੜਾ ਸੰਘਰਸ਼ ਕਰਾਂਗੇ ਉਹਨਾਂ ਦੇ ਸਮੇਂ ਦੇ ਵਿੱਚ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰਾਂ ਨਾਲ ਇੱਕ ਵੀ ਹਲੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਜਿਹਦੇ ਕਰਕੇ ਉਹ ਸਮਝਦੇ ਨੇ ਇੱਥੇ ਮਜ਼ਦੂਰ ਕੋਈ ਸੀਵਰੇਜ ਦੇ ਕੇ ਮੌਤ ਹੋ ਜਾਂਦੀ ਹੈ ਵੱਡੀਆਂ-ਵੱਡੀਆਂ ਗੱਲਾਂ ਜਾਨਕੀ ਮੁੱਖ ਮੰਤਰੀ ਸਾਹਿਬ ਕਰਦੇ ਨੇ ਪਰ ਮਜ਼ਦੂਰਾਂ ਨਾਲ ਹਲੇ ਤੱਕ ਕੋਈ ਮੀਟਿੰਗ ਨਹੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀ ਨਹੀਂ ਉਹ ਜਾਨਕੀ ਸਾਨੂੰ ਮੰਡੀ ਦਾ ਮਾਲ ਸਮਝਦੇ ਨੇ ਵੀ ਜੇ ਕਿਤੇ ਕੋਈ ਇਹੋ ਜੇ ਕੱਟ ਨੇ ਜਿਹੜੀਆਂ ਵਾਪਰ ਗਿਆ ਤਾਂ ਉਹਦੇ ਤੇ ਕਿਸੇ ਨੂੰ ਭੋਗਾ ਤੱਕ ਦੇ ਪੈਸੇ ਦੇ ਕੇ ਟਿਕਾ ਦਿਓ ਮਾੜਾ ਮੋਟਾ ਖਰਚਾ ਦੇ ਕੇ ਵੀ ਦੱਬ ਦੇਣਗੇ ਲੋਕ ਇਸ ਕਰਕੇ ਉਹ ਮਜ਼ਦੂਰਾਂ ਨੂੰ ਜਾਨੀ ਕਿ ਮੰਡੀ ਦਾ ਮਾਲ ਸਮਝਦੇ ਤੇ ਮੈਂ ਨਖੇਦੀ ਕਰਦਾ ਇੱਥੋਂ ਦੇ ਮੁੱਖ ਮੰਤਰੀ ਦੀ ਬਹੁ ਘਟੀਆ ਮੁੱਖ ਮੰਤਰੀ ਹੈ ਜਿਹੜਾ ਪਿਛਲੇ 2 ਸਾਲਾਂ ਤੋਂ 24 ਮਹੀਨਿਆਂ ਤੋਂ ਵੱਧ ਉਹਦੀ ਜਾਨੀ ਕਿ ਸਰਕਾਰ ਹੈ ਜਿਹੜੀ ਬਣੀ ਨੂੰ ਹੋ ਗਏ 28 ਮਹੀਨੇ ਤਾਂ ਫਿਰ ਵੀ ਜਾਨੀ ਕਿ ਕੋਈ ਮਜ਼ਦੂਰਾਂ ਦੇ ਹੱਕ ਦੇ ਵਿੱਚ ਅੱਜ ਤੱਕ ਕੋਈ ਵੀ ਉਹਨਾਂ ਨੇ ਹੱਦ ਨਰਾ ਨਹੀਂ ਮਾਰਿਆ ਇਸ ਕਰਕੇ ਅਸੀਂ ਸੰਘਰਸ਼ ਕਰਾਂਗੇ ਸਾਨੂੰ ਪਤਾ ਵੀ ਸੰਘਰਸ਼ ਤੋਂ ਬਿਨਾ ਕੋਈ ਹੱਲ ਨਹੀਂ ਹੋਣਾ ਕਿਉਂਕਿ ਮੁੱਖ ਮੰਤਰੀ ਇੱਥੇ ਘਟਿਆ ਸਰਕਾਰ ਘਟਿਆ ਤੇ ਉਹਦੇ ਲਈ ਅਸੀਂ ਮੰਗ ਕਰਦੇ ਆ ਵੀ 50 ਲੱਖ ਰੁਪਇਆ ਮਾਮਲਾ ਇੱਕ ਪਰਿਵਾਰ ਨੂੰ ਨੌਕਰੀ ਜੀ ਆਪਣੇ ਕਲਕਵਾਲ ਚਹਿਰਾਵਰ ਤੇ ਫੈਲਾ ਬਣਦਾ ਸੀ 25 30 ਫੁੱਟ ਕੰਧ ਸੀ ਇੱਥੇ ਜਿਹੜੇ ਮਜ਼ਦੂਰ ਉਸੇ ਕੰਮ ਕਰਦੇ ਸੀ ਉਹ ਅਚਾਨਕ ਕੰਧ ਇਹਦੇ ਉੱਪਰ ਆੜ ਗਈ ਪੰਜ ਬੰਦੇ ਸੀਗੇ ਪੰਜ ਬੰਦੇ ਦੇ ਵਿੱਚੋਂ ਤਿੰਨ ਸਵੈਰ ਹੋ ਗਏ ਤੇ ਦੋ ਮਤਲਬ ਪੂਰੀ ਤਰ੍ਹਾਂ ਜ਼ਖਮੀ ਨੇ ਬਹੁਤ ਹੀ ਗਰੀਬ ਪਰਿਵਾਰ ਨੇ ਮਹਿੰਦ ਮਸੂਰੀ ਕਰਕੇ ਸੰਦਰ ਵਿਚਾਰੇ ਬਹੁਤ ਅਸੀ ਗਰੀਬ ਪਰਿਵਾਰ ਹੈ ਜੀ। ਕਿ ਟ੍ਰੇਲਰ ਬਣੇ ਰਹੀ ਸੀਗਾ। ਹਾਂ ਤੇ ਪੱਕੀ ਛੱਪੀ ਕੋ ਤੁਕੀ ਗੰਦ ਸੀ। ਮਜ਼ਦੂਰ ਇੱਥੇ ਕੰਮ ਕਰ ਰਹੀ ਸੀ ਉਹ ਸੰਸਾਰੇ ਅੱਧ ਉੱਪਰ ਗਈ ਚੁੱਕੀ। ਕਿੰਨੇ ਲੋਗਾਂ ਦੀ ਡੈਥ ਹੋ ਗਈ? ਇਹ ਦੋ ਹੀਰੋ ਕੋਤਰੀ ਤੇ ਇੱਕ ਮੁੰਡਾ ਧਰਮਗੜ ਤੋਂ ਸੀਗਾ ਤੇ ਇੱਕ ਮੁੰਡਾ ਜਗਨੀਆਂ ਉਹ ਕਟਿਆ ਸੀ। ਕੀ ਚਾਹੁੰਦੇ ਤੁਸੀਂ ਮਤਲਬ ਹੁਣ? ਅੱਜ ਸਰਕਾਰ ਤੋਂ ਇਹ ਮੰਗ ਚਾਉਣੀ ਹੈ ਬਹੁਤ ਗਰੀਬ ਪਰਿਵਾਰ ਹੈ ਜੀ। ਇਹ ਇਹਨਾਂ ਦੇ ਕਿ ਇਸ ਇੱਕ ਦੇ ਜਿਹੜੀ ਡੈੱਟ ਹੋਈ ਹੈ ਜੀ ਤੋਂ ਦੋ ਕੁੜੀਆਂ ਨੇ ਇਹਦੇ ਤੇ ਨਵੇਡੇ ਨੇਗੇ ਜਿਹੜਾ ਦੂਸਰਾ ਉਹਦੇ ਵੀ ਦੋ ਕੁੜੀਆਂ ਲਈ ਇਹ ਸਰਕਾਰ ਤੋਂ ਕਈ ਮੰਗਟਾਉਣੇ ਵੀ ਇਹਨਾਂ ਨੇ ਲੱਗ ਕੇ ਆਪਣੇ ਕੰਕੜਾ ਤੋਂ ਮੋੜ ਕੋਈ ਨਵੇਂ ਸਰਦ ਵੀ ਸਾਰੀ ਕਰਦੇ ਜਦੋਂ ਸਾਰੀ ਦੁਰਾਨੀ ਅੱਜ ਮਤਲਬ ਇਹ ਕੰਧ ਗੱਡੀਆਂ ਦੀ ਕੰਧ ਦੇ ਥੱਲੇ ਜਿਹੜੇ ਮਲੇ ਮਜ਼ਦੂਰ ਕੰਮ ਕਰਦੇ ਉਹ ਮਤਲਬ ਵਾਂਡੇ ਜਾਣੇ ਉਹਦੇ ਆ ਗਏ ਕੱਲੇ ਇਹਨਾਂ ਚੋਂ ਤਿੰਨਾਂ ਦੇ ਦਫਤਰ ਸੀ ਇੱਕ ਪਟਿਆਲੇ ਦਾ ਦਫਤਰ ਸੀ ਦੋ ਇੱਥੇ ਆਪਾਂ ਦੇ ਇੱਕ ਦਫਤਰ ਨੂੰ ਕਟਿਆਲੇ ਤੇ ਦੇਖੇ ਤੇ ਸੁਣਾਉਂਦੇ ਆਂ ਬਾਕੀ ਉਹਨਾਂ ਦੇ ਸਟੇਟਮੈਂਟ ਆ ਜੋ ਵੀ ਆ ਵਾਰਸ ਉਹਨਾਂ ਦੇ ਉਸੇ ਮੁਤਾਬਕ ਦਰਜ ਕਰਾਏ